ਰੱਖੜੀ ਦਾ ਤਿਉਹਾਰ ਸਤਨਾਮ ਕਮਨੀਕੇਸ਼ਨ ਵਾਲਿਆਂ ਦੇ ਨਾਲ, ਕਿਉਂਕਿ ਇਸ ਵਾਰ ਰੱਖੜੀ ਮੌਕੇ ਸਤਨਾਮ ਕਮਨੀਕੇਸ਼ਨ ਵਾਲਿਆਂ ਨੇ ਆਪਣੇ ਗ੍ਰਾਹਕਾਂ ਲਈ ਆਈਫੋਨ ਤੇ ਬੜੀ ਹੀ ਆਕਰਸ਼ਕ ਸਕੀਮ ਲਗਾਈ ਹੈ। ਫਿਰ ਤੁਸੀਂ ਆਈਫੋਨ ਨਗਦ ਖਰੀਦੋ ਜਾਂ ਆਸਾਨ ਕਿਸ਼ਤਾਂ ਤੇ, ਤੁਹਾਨੂੰ ਹਰ ਆਈਫੋਨ ਦੀ ਖਰੀਦ ਤੇ ਦਸ ਬੜੇ ਹੀ ਆਕਰਸ਼ਕ ਗਿਫਟ ਬਿਲਕੁਲ ਫ੍ਰੀ ਮਿਲਣਗੇ। ਆਓ ਗੱਲ ਕਰਦੇ ਹਾਂ ਇੰਦਰਪ੍ਰੀਤ ਸਿੰਘ ਦੇ ਨਾਲ ਤੇ ਪੂਰੀ ਆਫਰ ਦੀ ਲੈਂਦੇ ਹਾਂ ਜਾਣਕਾਰੀ। ਸਤਨਾਮ ਜੀ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਫੈਸਟੀਵਲ ਸੀਜ਼ਨ ਦੀ ਜਿਹੜੀ ਸਟਾਰਟਿੰਗ ਆ, ਆਪਾਂ ਕਹਿੰਦੇ ਹਾਂ ਤਿਉਹਾਰਾਂ ਦੀ ਸ਼ੁਰੂਆਤ ਹੁੰਦੀ ਹੈ ਰੱਖੜੀ ਤੋਂ, ਤੇ ਇਸ ਵਾਰ ਰੱਖੜੀ ਤੇ ਖਾਸ ਕੀ ਲੈ ਕੇ ਆਏ ਹੋ?
ਰੱਖੜੀ ਤੇ ਅਸੀਂ ਆਪਣੇ ਕਸਟਮਰਸ ਲਈ ਬਹੁਤ ਵਧੀਆ ਆਈਫੋਨ ਦੇ ਉੱਪਰ ਆਫਰ ਲੈ ਕੇ ਆਏ ਹਾਂ। ਆਈਫੋਨ ਕੋਈ ਵੀ ਹੋਵੇ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸੋਲਾਂ ਪ੍ਰੋ, ਸੋਲਾਂ ਪ੍ਰੋ ਮੈਕਸ, ਕੋਈ ਕੋਈ ਵੀ ਆਈਫੋਨ ਦੀ ਪਰਚੇਸ ਤੇ ਫਾਈਨਾਂਸ ਦੇ ਉੱਪਰ ਦਸ ਗਿਫਟ ਦਵਾਂਗੇ। ਅਡਾਪਟਰ ਨਾਲ ਮਿਲੂਗਾ ਜੀ, ਏਅਰਪੋਡ ਨਾਲ ਮਿਲਣਗੇ, ਗੋਲਡਨ ਵਾਚ ਮਿਲੂਗੀ, ਬਹੁਤ ਯੂਨੀਕ ਗੋਲਡਨ ਵਾਚ ਹੈ, ਨਾਲ ਮਿੰਨੀ ਸਪੀਕਰ ਹੈ ਗਾਣੇ ਸੁਣਨ ਵਾਲਾ, ਨਾਲ ਨੈਕ ਬੈਂਡ ਹੈ, ਗਲਾਸ ਕਵਰ, ਮੈਂਬਰੇਨ ਲੈਂਸ ਦਾ ਚਾਰ ਪੀਸਾਂ ਸੈੱਟ ਉਹ ਹੈ ਤੇ ਲਾਸਟ ਦਸਵਾਂ ਗਿਫਟ ਆਪਣਾ ਆਪਣੇ ਵੱਲੋਂ ਤਿਆਰ ਕਰਵਾਇਆ ਕਰੋਕਰੀ ਸੈੱਟ ਹੈ। ਟੋਟਲ ਦਸ ਗਿਫਟ ਨੇ ਇਹ ਆਈਫੋਨ ਦੀ ਪਰਚੇਸ ਦੇ ਉੱਪਰ।
ਸਤਨਾਮ ਜੀ, ਗੱਲ ਕਰਦੇ ਹਾਂ ਆਈਫੋਨ ਤੇ ਤੁਸੀਂ ਬਹੁਤ ਵਧੀਆ ਆਕਰਸ਼ਕ ਆਫਰ ਲਈ ਹੈ, ਕੀ ਇਹ ਫਾਈਨੈਂਸ ਤੇ ਵੀ ਉਪਲਬਧ ਹੈ?
ਇਹ ਫਾਈਨਾਂਸ ਤੇ ਹੀ ਉਪਲਬਧ ਹੈ। ਬਜਾਜ ਫਾਈਨਾਂਸ ਤੋਂ ਤੁਸੀਂ ਲੋਨ ਕਰਵਾ ਕੇ ਕਿਸ਼ਤਾਂ ਕਰਵਾ ਸਕਦੇ ਹੋ। ਜਿਹੜੇ ਕਸਟਮਰ ਐਲੀਜੀਬਲ ਹੋਣਗੇ, ਉਹ ਘੱਟ ਪੇਮੈਂਟ ਦੇ ਕੇ, ਯਾਨੀ ਦੋ ਹਜ਼ਾਰ ਰੁਪਏ ਦੇ ਕੇ, ਪੰਜ ਹਜ਼ਾਰ ਰੁਪਏ ਦੇ ਕੇ, ਦਸ ਹਜ਼ਾਰ ਰੁਪਏ ਦੇ ਕੇ, ਪੰਜਾਹ, ਸੱਠ, ਸੱਤਰ ਹਜ਼ਾਰ, ਲੱਖ ਰੁਪਏ ਵਾਲਾ ਫੋਨ ਵੀ ਸਾਡੇ ਤੋਂ ਫਾਈਨਾਂਸ ਕਰਵਾ ਸਕਦਾ ਹੈ। ਔਰ ਛੋਟੀ ਈਐਮਆਈ ਬਣੂਗੀ, ਅਠਾਰਾਂ ਕਿਸ਼ਤਾਂ ਕਰ ਲਓ, ਚੌਵੀ ਕਿਸ਼ਤਾਂ ਕਰ ਲਓ, ਦੋ ਹਜ਼ਾਰ, ਬਾਈ ਸੌ, ਪੱਚੀ ਸੌ ਰੁਪਏ ਤੋਂ ਈਐਮਆਈ ਸਟਾਰਟ ਹੋ ਜਾਂਦੀ ਹੈ। ਔਰ ਜੋ ਦਸ ਗਿਫਟ ਵਾਲੀ ਆਫਰ ਤੁਹਾਨੂੰ ਵਿਦ ਫਾਈਨਾਂਸ ਮੈਂ ਤੁਹਾਨੂੰ ਦੱਸ ਦਿੱਤੀ ਹੈ।
ਸਤਨਾਮ ਜੀ, ਗੱਲ ਕਰਦੇ ਹਾਂ ਇਹ ਆਫਰ ਕਦ ਸ਼ੁਰੂ ਹੋ ਰਹੀ ਹੈ ਤੇ ਲਾਸਟ ਡੇਟ ਕੀ ਹੈ ਜੀ?
ਇਹ ਅੱਜ ਇਕੱਤੀ ਜੁਲਾਈ ਤੋਂ ਲੈ ਕੇ ਦਸ ਦਸ ਅਗਸਤ, ਰੱਖੜੀ ਵੈਸੇ ਨੌਂ ਤਰੀਕ ਦੀ, ਨੌਂ ਅਗਸਤ ਦੀ ਹੈ, ਪਰ ਤੁਹਾਨੂੰ ਅਸੀਂ ਆਫਰ ਦਸ ਅਗਸਤ ਤੱਕ ਦੇਵਾਂਗੇ। ਦਸ ਗਿਆਰਾਂ ਦਿਨ ਦੀ ਆਫਰ ਹੋਊਗੀ। ਜਿਹੜੇ ਵੀ ਕਸਟਮਰ ਆਉਣਾ ਚਾਹੁੰਦੇ ਹਨ, ਜਿਹੜੀ ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ੇਅਰ ਕਰਨ ਤੇ ਇਦਾਂ ਵੀ ਚਲੋ ਵੱਧ ਤੋਂ ਵੱਧ ਲੋਕਾਂ ਨੂੰ ਇਸ ਦਾ ਫਾਇਦਾ ਮਿਲ ਜੂਗਾ ਔਰ ਸਾਡੀ ਅ, ਸਾਨੂੰ ਸਾਡੀ ਸਕੀਮ ਨੂੰ ਅੱਛਾ ਰਿਸਪੌਂਸ ਮਿਲੇਗਾ। ਇੱਕ।